ਹਰ ਸਾਲ ਦੀ ਤਰ੍ਹਾਂ ਮਹਾਨ ਸ਼ਹੀਦਾਂ ਨੂੰ ਨਮਸਤਕ ਹੋਣ ਦੇ ਲਈ ਮਲੇਰਕੋਟਲੇ ਦੀ ਪਵਿੱਤਰ ਧਰਤੀ ਤੇ ਪਹੁੰਚੇ ਆ ਇਹ ਉਹ ਪਵਿੱਤਰ ਧਰਤੀ ਹੈ ਜਿੱਦ ਜਿੱਥੇ 66 ਨਾਮਤਾਰੀ ਕੂਕਿਆ ਨੇ ਦੇਸ਼ ਕੌਮ ਤੇ ਗਊ ਗਰੀਬ ਦੀ ਰੱਖਿਆ ਦੇ ਲਈ ਆਪਣਾ ਜੀਵਨ ਤਿਆਗ ਦਿੱਤਾ ਸੀਗਾ ਬੜੀ ਦਲੇਰੀ ਦੇ ਨਾਲ ਮੈਂ ਸਮਝਦਾ ਕਿ ਇਹੋ ਜਿਹਾਂ ਉਦਾਹਰਨਾਂ ਨੇ ਜਿਹੜੀਆਂ ਉਹ ਦੁਨੀਆ ਦੇ ਵਿੱਚ ਕਿਸੇ ਕੌਮ ਦੇ ਇਤਿਹਾਸ ਦੇ ਵਿੱਚ ਮਿਲਦੀਆਂ ਨਹੀਂ ਹੈਗੀਆਂ ਜਦ ਦੇਸ਼ ਸਮਾਜ ਕੌਮ ਦੀ ਰੱਖਿਆ ਦੇ ਲਈ ਇਸ ਉਤਸ਼ਾਹ ਦੇ ਨਾਲ ਇਸ ਜੋਸ਼ ਦੇ ਨਾਲ ਜਿਨ੍ਹਾਂ ਨੇ ਅੱਗੇ ਹੋ ਕੇ ਤੋਂਪਾਂ ਦੇ ਖੜ ਕੇ ਸਾਹਮਣੇ ਖੜ ਕੇ ਆਪਣਾ ਸਾਰਾ ਕੁਝ ਵਾਰ ਦਿੱਤਾ ਸੋ ਅੱਜ ਉਸ ਪਵਿੱਤਰ ਧਰਤੀ ਨੂੰ ਨਤਮਸਤਕ ਹੋਣ ਦੇ ਲਈ ਰਾਜਪਦਰੀ ਪ੍ਰੋਗਰਾਮ ਦੇ ਵਿੱਚ ਪਹੁੰਚਿਆ ਦਰਮਿਆਨ ਆ ਰਿਹਾ ਕੀ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ ਸ੍ਰੀ ਸਤਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਵੱਲੋਂ ਸ਼ੁਰੂਆਤ ਕੀਤੀ ਗਈ ਸ਼ਹੀਦੀ ਪਰੰਪਰਾ ਦਾ ਸ਼ਾਨਾ ਮੱਤਾ ਇਤਿਹਾਸ ਜਿਸ ਨੂੰ ਚਾਰ ਚੰਨ ਲਾਏ ਸਾਹਿਬ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਅਤੇ ਉਹਨਾਂ ਦੇ ਪਰਿਵਾਰ ਨੇ ਸ਼ਹਾਦਤਾਂ ਦੇ ਕੇ ਉਹਨਾਂ ਦੇ ਪਿਆਰੇ ਸਿੱਖਾਂ ਨੇ ਸ਼ਹਾਦਤਾਂ ਦੇ ਕੇ ਉਸ ਦਾ ਜਿਹੜਾ ਨਾਂ ਅਸੀਸਾਂ ਦਾ ਰੇ ਸੰਸਾਰ ਵਿੱਚ ਪ੍ਰਗਟ ਕੀਤਾ ਉਸੇ ਪਰੰਪਰਾ ਨੂੰ ਕਾਇਮ ਰੱਖ ਦਿਆ ਹੋਇਆ ਗਊ ਗਰੀਬ ਦੇ ਗਲੇ ਤੋਂ ਛੁਰੀ ਲਾਉਣ ਵਾਸਤੇ ਹਿੰਦੁਸਤਾਨ ਦੀ ਆਜ਼ਾਦੀ ਵਾਸਤੇ ਸ੍ਰੀ ਸਤਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਦੁਆਰਾ ਵਰੋਸਾ ਆਏ ਹੋਏ ਸੰਤ ਖਾਲਸੇ ਵੱਲੋਂ ਇਸ ਅਸਥਾਨ ਉੱਤੇ 66 ਖੂਕਿਆ ਨੇ ਜਿਹੜੀਆਂ ਕੁਰਬਾਨੀਆਂ ਦਿੱਤੀਆਂ ਉਹਨਾਂ ਦਾ ਇਤਿਹਾਸ ਸੰਸਾਰ ਦੇ ਵਿੱਚ ਦੁਰਲਭ ਲਾਸਾਨੀ ਇਤਿਹਾਸ ਹੈ ਇਹ ਸਾ ਇਤਿਹਾਸ ਹੋਰ ਕਿਤੇ ਨਹੀਂ ਮਿਲਦਾ ਇਸ ਸਾਰੇ ਸਾਕੇ ਦੇ ਵਿੱਚ ਕਰੀਬ-ਕਰੀਬ 80 ਸਿੰਘ ਸ਼ਹੀਦ ਹੋਏ ਜਿਨ੍ਹਾਂ ਦੇ ਵਿੱਚੋਂ 65 ਸਿੰਘ ਇੱਥੇ ਤੋਪਾਂ ਨਾਲ ਸ਼ਹੀਦ ਕੀਤੇ ਗਏ ਔਰ ਇੱਕ ਸਿੰਘ ਜਿਹੜਾ ਸੀ ਉਸ ਨੂੰ ਤਲਵਾਰ ਨਾਲ ਸ਼ਹੀਦ ਕੀਤਾ ਗਿਆ ਉਸ ਤੋਂ ਬਾਅਦ ਜਿਹੜੀਆਂ ਇਸ ਤੋਂ ਪਹਿਲਾਂ ਦੀਆਂ ਕੁਰਬਾਨੀਆਂ ਨੇ ਰਾਏਕੋਟ ਦੀਆਂ ਸ਼ਹਾਦਤਾਂ ਨੇ ਅੰਮ੍ਰਿਤਸਰ ਸਾਹਿਬ ਦੀਆਂ ਸ਼ਹਾਦਤਾਂ ਨੇ ਲੁਧਿਆਣੇ ਦੀਆਂ ਸ਼ਹਾਦਤਾਂ ਨੇ ਕੱਲ ਦਾ ਦਿਨ ਜਿਹੜਾ ਹੈ ਇਸ ਦਿਨ ਤੇ 18 ਤਰੀਕ ਨੂੰ 18 ਜਨਵਰੀ 1872 ਨੂੰ ਸ੍ਰੀ ਸਤਗੁਰੂ ਰਾਮ ਸਿੰਘ ਜੀ ਨੂੰ ਉਹਨਾਂ ਦੇ ਪ੍ਰਮੁੱਖ ਸੂਬਿਆਂ ਸਹਿਤ ਪ੍ਰਦੇਸ਼ ਗਵਨਨ ਕਰ ਦਿੱਤਾ ਗਿਆ ਸੋ ਉਹ ਇੱਕ ਇਤਿਹਾਸ ਹੈ ਉਸ ਇਤਿਹਾਸ ਦੀ ਜਾਦ ਨੂੰ ਮਨਾਉਂਦਿਆਂ ਹੋਇਆਂ ਅੱਜ ਦਾ ਇਹ ਸਮਾਗਮ ਜਿਹੜਾ ਹੈ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਹੈ ਨਾਮਤਾਰੀ ਪੰਥ ਵੱਲੋਂ ਕੀਤਾ ਗਿਆ ਹੈ ਇਸ ਮਹਾਨ ਸਮਾਗਮ ਤੇ ਉਹਨਾਂ ਨਾਮਤਾਰੀ ਸ਼ਹੀਦਾਂ ਅਤੇ ਉਹਨਾਂ ਮਰਜੀਵੜਿਆਂ ਜਿਨ੍ਹਾਂ ਨੇ ਬਾਅਦ ਵਿੱਚ ਇਸ ਸਾਕੇ ਦਾ ਦੁੱਖ ਸੰਤਾਪ ਜਿਹੜਾ ਸੀ ਉਸ ਨੂੰ ਹੰਡਾਇਆ ਉਹਨਾਂ ਸਾਰਿਆਂ ਨੂੰ ਸਜਦਾ ਕਰਦਾ ਹੋਇਆ ਮੈਂ ਇੱਥੇ ਹੀ ਸਾਰਿਆਂ ਨੂੰ ਕਹਾਂਗਾ ਆਓ ਸਾਰੇ ਉਸ ਮਹਾਨ ਸਤਿਗੁਰੂ ਦੇ ਚਰਨਾਂ 'ਚ ਨਮਸਕਾਰ ਕਰੀਏ ਸਭ ਪਿਆਰ ਨਾਲ ਆਖੀਏ ਸ੍ਰੀ ਸਤਿਗੁਰੂ ਧੰ ਸ੍ਰੀ ਸਤਿਗੁਰੂ ਰਾਮ ਸਿੰਘ ਜੀ ਇਹ ਜਿਹੜਾ ਸਮਾਗਮ ਚੱਲ ਰਿਹਾ ਹੈ ਨਾਮ ਤਾਂ ਰਿਸੀ ਸਿੰਘਾਂ ਦੀ ਯਾਦ ਦੇ ਵਿੱਚ ਰਾਜਪਤਰੀ ਸਮਾਗਮ ਨੂੰ ਜੀ ਬਾਬਾ ਜੀ ਪਹਿਲਾਂ ਤਾਂ ਇਹ ਦੱਸੋ ਕਿ ਤੁਸੀਂ ਕੀ ਨਾਮਤਿਲ ਦਾ ਕਿੱਥੋਂ ਆਏ ਜੀ ਮੇਰੜਾ ਦਾਸ ਦਾ ਜਸਵੀਰ ਸਿੰਘ ਸਿੱਧੂ ਪਟਿਆਲੇ ਤੋਂ ਜੀ 10 ਹਾਇਰ ਐਜੂਕੇਸ਼ਨ ਨਾਲ ਸੰਬੰਧਿਤ ਤੌਰ ਤੇ ਲੈਕਚਰਰ ਪ੍ਰੋਫੈਸਰ ਜੀ ਤੇ ਇਹ ਜਿਹੜਾ ਸਮਾਗਮ ਆ ਜਿੱਥੇ ਇਹ ਪਵਿੱਤਰ ਧਰਤੀ ਉਦੋਂ ਬਣ ਜਾਂਦੀ ਜਦੋਂ ਗੁਰੂ ਨਾਨਕ ਪਾਸ਼ਾ ਜੀ ਦੀ ਜਿਹੜੀ ਸ਼ਾਖ ਚੱਲਦੀ ਹੈ ਸਾਡੇ ਗੁਰੂ ਸਾਹਿਬ ਦੀ ਪਰੰਪਰਾ ਗੁਰਵਰਜਨ ਦੇ ਪਾਸ਼ਾ ਦੀ ਗੁਰੂ ਤੇਗ ਬਹਾਦਰ ਸਾਹਿਬ ਜਿਹੜੇ ਸ਼ਹੀਦ ਹੋਏ ਨੇ ਉਹਨਾਂ ਦਾ ਪਰਿਵਾਰ ਅੱਗੇ ਤਨ ਤਨ ਮਾਤਾ ਗੁਜਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੇ लाडले ਚਾਰੇ ਸਾਹਿਬਜ਼ਾਦੇ ਤੇ ਪੰਜਾਂ ਪਿਆਰਾਂ 40 ਮੁਕਤੇ ਉਹ ਸਾਰੇ ਸਮੂਹ ਸ਼ਹੀਦ ਜਿਹੜੇ ਨੇ ਉਹਨਾਂ ਦੀ ਇਹ ਕਿਰਪਾ ਸਦਕਾ ਉਹਨਾਂ ਦੀਆਂ ਬਖਸ਼ਿਸ਼ਾਂ ਸਦਕਾ ਇਹ ਜਿਹੜੀ ਪਰੰਪਰਾ ਚੱਲਦੀ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਰਹਿਮਤ ਨਾਲ ਅੱਗੋਂ ਜੋ ਇਹ ਪਰੰਪਰਾ ਚੱਲਦੀ ਹੈ ਉਹ ਸ਼ਹੀਦੀ ਪਰੰਪਰਾ ਜਿੱਥੇ ਇੱਕ ਨਾਮ ਸਿਮਰਨਾ ਹੈ ਉੱਥੇ ਇੱਕ ਇਹ ਇੱਕ ਜੁਝਾਰੂ ਖਾਲਸਾ ਵੀ ਪੈਦਾ ਹੋਈ ਜਦੋਂ ਕਿ ਅੰਗਰੇਜ਼ਾਂ ਦਾ ਰਾਜ ਸੀ ਇਹ ਉਹ ਪਵਿੱਤਰ ਧਰਤੀ ਹੈ ਜਦੋਂ ਕਿ ਇਸ ਅਸਥਾਨ ਦੇ ਉੱਤੇ ਜਿਹੜੇ ਨਾਮਤਾਰੀ ਕੂਕੇ 66 ਸ਼ਹੀਦ ਹੁੰਦੇ ਆ 65 ਧੋਪਾਂ ਨਾਲ ਉਡਾਏ ਗਏ ਔਰ 66ਵਾਂ ਸ਼ਹੀਦ ਸ਼ਹੀਦ ਭਾਈ ਬਿਸ਼ਨ ਸਿੰਘ ਜੀ ਰੜ ਤੋਂ ਰੜ ਪਿੰਡ ਤੋਂ ਇਸ ਲੱਗੇ ਹੀ ਪਿੰਡ ਹੈ ਔਰ ਉਹ ਪਰਿਵਾਰ ਵੀ ਅੱਜ ਸਾਰੇ ਸ਼ਹੀਦਾਂ ਦੇ ਪਰਿਵਾਰ ਵੀ ਮੌਜੂਦ ਨੇ ਉਹ ਉਹਨਾਂ ਦੀ ਬਖਸ਼ਿਸ਼ ਹੈ ਗੁਰੂ ਰਾਮ ਸਿੰਘ ਜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀਆਂ ਰਹਿਮਤਾਂ ਉਹਨਾਂ ਦੀਆਂ ਕਿਰਪਾ ਵੱਡੇ ਸ਼ਹੀਦਾਂ ਦੀ ਇਹ ਕਿਰਪਾ ਹੈ ਉਹਨਾਂ ਸ਼ਹੀਦਾਂ ਦੀ ਲੜੀ ਦੇ ਵਿੱਚ ਉਹ ਸ਼ਾਖਾਵਾਂ ਨੇ ਅੱਗੇ ਇਹ ਵੀ ਪੰਥ ਉਹਨਾਂ ਦਾ ਹੀ ਹੈ ਗੁਰੂ ਨਾਨਕ ਪਾਤਸ਼ਾਹ ਦਾ ਇਹ ਵੀ ਪੰਥ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਹੈ ਇਹ ਵੀ ਲਾੜਲੇ ਸ਼ਹੀਦਾਂ ਦਾ ਔਰ ਸਹਬਜ਼ਾਦਿਆਂ ਦੇ ਇਹ ਇਹ ਪੈਰੋਕਾਰ ਨੇ ਇਹ ਕੋਈ ਵੱਖਰੇ ਨਹੀਂ ਇਹ ਉਸੇ ਮੁੱਖ ਉਸੇ ਲਹਨ ਨੂੰ ਮੁੱਖ ਰੱਖਦੇ ਹੋਏ ਉਸੇ ਪਵਿੱਤਰਤਾ ਧਰਮ ਦੀ ਪਵਿੱਤਰਤਾ ਨੂੰ ਕੌਮ ਦੀ ਪਵਿੱਤਰਤਾ ਨੂੰ ਕੌਮ ਦੀ ਰਾਖੀ ਲਈ ਸ਼ਹੀਦ ਜੋ ਇੱਕ ਸ਼ਹਾਦਤ ਦਿੰਦਾ ਹੈ ਆਪਣੇ ਆਪ ਨੂੰ ਸਮਰਪਿਤ ਕਰ ਦਿੰਦਾ ਹਕ ਸੱਚ ਲਈ ਨਿਆਂ ਲਈ ਲੜਦਾ ਹੈ ਅੰਗਰੇਜ਼ਾਂ ਦੇ ਵੇਲੇ ਇਹ ਇਹ ਸਿੰਘ ਸ਼ਹੀਦ ਉਸ ਟਾਈਮ ਹੁੰਦੇ ਨੇ ਜਦੋਂ ਸਭ ਤੋਂ ਪਹਿਲਾਂ 1874 ਦੇ ਵਿੱਚ ਸ੍ਰੀ ਹਰਮੰਦਰ ਸਾਹਿਬ ਜੀ ਦੀ ਬੇਦਬੀ ਰੋਕਣ ਵਾਸਤੇ ਕਿਉਂਕਿ ਉੱਥੇ ਇੱਕ ਬੁਚੜਖਾਨਾ ਖੋਲਿਆ ਗਿਆ ਸੀ ਅੰਗਰੇਜ਼ਾਂ ਵੱਲੋਂ ਉਸ ਦੀ ਬੇਦਬੀ ਨੂੰ ਰੋਕਣ ਵਾਸਤੇ ਉੱਥੇ ਬੁਚੜ ਸੋਤੇ ਉੱਥੇ ਚਾਰ ਸਿੰਘ ਸ਼ਹੀਦ ਹੋਏ ਨਾਮਤਾਰੀ ਉਸ ਤੋਂ ਬਾਅਦ ਵੀ ਰਾਏ ਕੋਟ ਦੇ ਵਿੱਚ ਤੇ ਤਿੰਨ ਸਿੰਘ ਸ਼ਹੀਦ ਹੁੰਦੇ ਨੇ ਜੀ ਉਹ ਵੀ ਗਵਾਂਾਂ ਦੀ ਜਿਹੜੇ ਬੁਚੜਖਾਨੇ ਖੁੱਲੇ ਸੀ ਉਹਨਾਂ ਨੂੰ ਬੰਦ ਕਰਵਾਉਣ ਖਾਤਰ ਉਸ ਤੋਂ ਬਾਅਦ ਜਿਹੜੇ ਲੁਧਿਆਣੇ ਦੇ ਵਿੱਚ ਸ਼ਹੀਦ ਹੋਏ ਨੇ ਦੋ ਜੀ ਬੋਰਡ ਥੱਲੇ ਉਹ ਵੀ ਇਸ ਇਹਨਾਂ ਬੁਚੜਖਾਨਿਆਂ ਨੂੰ ਬੰਦ ਕਰਾਉਣ ਵਾਸਤੇ ਗਊਆਂ ਨੂੰ ਕਤਲ ਕਰਨ ਵਾਸਤੇ ਜਿਹੜੇ ਇਹਨਾਂ ਨੇ ਬੁਚੜਖਾਨੇ ਖੋਲੇ ਸੀ ਉਸ ਵਾਸਤੇ ਉਹਨਾਂ ਨੂੰ ਕੰਟਰੋਲ ਕਰਨ ਵਾਸਤੇ ਗੁਰੂ ਘਰ ਦੀਆਂ ਬੇਦਮੀਆਂ ਨੂੰ ਰੋਕਣ ਵਾਸਤੇ ਇਹਨਾਂ ਨੇ ਕੁਰਬਾਨੀਆਂ ਕੀਤੀਆਂ ਉਤੋਂ ਅੱਗੇ ਚੱਲ ਕੇ ਜਿਹੜੇ ਇਹ ਸਿੰਘ ਨੇ ਨਾਮਤਾਰੀ ਸਿੰਘ ਸ਼ਹੀਦ ਜਿਹੜੇ ਹੋਏ ਨੇ ਇਸ ਥਾਂ ਦੇ ਉੱਤੇ ਇਹ ਸਿਰਫ 4 ਦਿਨ ਦਾ ਵਾਕਿਆ ਜੀ ਇੱਥੋਂ ਗੁਰਮukh ਸਿੰਘ ਫਰਵਾਹੀ ਵਾਲੇ ਜਿਹੜੇ ਇੱਥੋਂ ਨੰਬਰਦਾਰ ਸੀ ਉਹਨਾਂ ਨੇ ਜਾ ਕੇ ਦੱਸਿਆ ਵੀ ਤੁਹਾਡੇ ਇਸ ਇਸ ਪਵਿੱਤਰ ਸ਼ਹਿਰ ਦੇ ਵਿੱਚ ਮਲੇਰ ਕੋਟਲੇ ਦੇ ਵਿੱਚ ਸਿੱਖਾਂ ਨੂੰ ਸਿੱਖ ਜਿਹੜੇ ਨੇ ਸਿੱਖਾਂ ਨੇ ਰੋਕਿਆ ਤੇ ਉਹਨਾਂ ਨੂੰ ਢਾ ਕੇ ਕੁੱਟਿਆ ਗਿਆ ਥਾਣੇ ਦੇ ਵਿੱਚ ਤੇ ਆਵਾਮ ਦੇ ਵਿੱਚ ਨਾਮਤਾਰ ਸਿੰਘਾਂ ਨੂੰ ਉਸ ਟਾਈਮ ਮਾਰਿਆ ਗਿਆ ਕੁੱਟਿਆ ਗਿਆ ਉਹ ਕਾਰਨ ਜਦੋਂ ਕੁੱਟਿਆ ਗਿਆ ਮਾਰਿਆ ਗਿਆ ਉਹ ਕਾਰਨ ਕੀ ਹੈ ਵੀ ਗਊ ਤੇ ਬਲਦ ਦੀ ਉਹਦੇ ਉੱਤੇ ਮਤਲਬ ਪਾਰ ਇੰਨਾ ਲੱਦਿਆ ਹੋਇਆ ਕਿ ਉਹ ਸਮਝ ਨਹੀਂ ਉਹ ਉੱਠ ਨਹੀਂ ਰਿਹਾ ਤੇ ਉਹ ਗਊ ਦੀ ਤੇ ਗਰੀਬ ਦੀ ਰਾਖੀ ਵਾਸਤੇ ਸਿੰਘ ਜੂਝਦੇ ਆਏ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੋਂ ਲੈ ਕੇ ਇਹ ਬਾਬਾ ਜੀ ਇਹ ਆਹ ਤੋਫਾਂ ਬੰਨਿਆਰੇ ਜੀ ਹਾਂ ਜੀ ਇਨਾਂ ਬਾਰੇ ਵੀ ਦਰਸ਼ਕਾਂ ਨੂੰ ਦੱਸੋ ਕਿ ਕਿ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਮਤਲਬ ਕਿ ਇਹ ਇਹ ਜਿਹੜੀਆਂ ਤੋਪਾਂ ਨੇ ਜੀ ਇਹ ਪਟਿਆਲੇ ਮਹਾਰਾਜੇ ਦੇ ਕਿਲੇ ਵਿੱਚੋਂ ਕਿਲਾ ਮੁਬਾਰਕ ਪਟਿਆਲੇ ਤੋਂ ਦਾਸ ਤੇ ਹੋਰ ਮੇਰੇ ਨਾਲ ਕੁਝ ਸਿੰਘ ਸਤਗੁਰੂ ਜਗਜੀਤ ਸਿੰਘ ਜੀ ਵੇਲੇ ਉਹ ਅਸੀਂ ਇਕੱਠੇ ਹੋ ਕੇ ਸਾਰੇ ਬੇਨਤੀ ਕਰਕੇ ਕੈਪਟਨ ਅਮਰਿੰਦਰ ਸਿੰਘ ਨੂੰ ਉਹਨਾਂ ਨੂੰ ਮਹਾਰਾਣੀ ਪ੍ਰਨੀਤ ਕੌਰ ਨੂੰ ਤੇ ਇਸ ਏੜੀਆਂ ਤੋਪਾਂ ਨੇ ਵੀ ਇੱਥੇ ਤਪਈਆਂ ਗਲ ਰਹੀਆਂ ਨੇ ਇਹ ਸਾਨੂੰ ਹੁਕਮ ਪਾਤਸ਼ਾਹ ਜੀ ਨੇ ਕੀਤਾ ਸਤਗੁਰੂ ਜਗਜੀਤ ਸਿੰਘ ਨੇ ਹੁਕਮ ਕੀਤਾ ਵੀ ਇਹੜੀਆਂ ਤੋਪਾਂ ਨੇ ਉੱਥੇ ਹੋਣੀਆਂ ਚਾਹੀਦੀਆਂ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਉਣ ਵਾਲੀ ਲੋਕਾਂ ਨੂੰ ਆਉਣ ਵਾਲੀ ਸਿੱਖਾਂ ਨੂੰ ਤੇ ਆਉਣ ਵਾਲੀਆਂ ਨਸਲਾਂ ਨੂੰ ਸਾਨੂੰ ਪਤਾ ਲੱਗੇ ਵੀ ਇਹ ਤੋਪਾਂ ਦੇ ਨਾਲ ਵੀ ਸਾਡੇ ਸਿੱਖ ਸਿੰਘ ਸ਼ੂਰਮੇ ਜਿਹੜੇ ਨੇ ਤੁੰਬਾ ਤੁੰਬਾ ਕਰਕੇ ਉੱਡੇ ਨੇ ਸਿੱਖਾਂ ਦੀਆਂ ਤੋਪਾਂ ਸਿੱਖਾਂ ਨੂੰ ਹੀ ਉਡਾ ਰਹੀਆਂ ਨੇ ਇਹ ਕਿੱਡੀ ਅਜਹੋਜੀ ਇਹੋ ਜੀ ਗੱਲ ਹੈ ਅਣਹੋਣੀ ਜੀ ਗੱਲ ਹੈ ਦੇਖੋ ਇਹ ਪਾਲਿਸੀਆਂ ਨੇ ਗਵਰਨਮੈਂਟਾਂ ਦੀਆਂ ਸਰਕਾਰਾਂਆਂ ਦੀਆਂ ਹਕੂਮਤਾਂ ਦੀਆਂ ਅੰਗਰੇਜ਼ ਗਏ ਤੇ ਕਾਲੇ ਅੰਗਰੇਜ਼ ਆ ਗਏ ਉਸ ਤੋਂ ਪਹਿਲਾਂ ਮੁਗਲ ਸਨ ਮੁਗਲਾਂ ਤੋਂ ਪਹਿਲਾਂ ਨਾਦਰ ਸ਼ਾਹ ਅਬਦਾਲੀ ਬਾਰੇ ਕਿ ਸਨ ਜਿਨ੍ਹਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਹੋਰਾਂ ਨੇ ਸੋਧਿਆ ਤੇ ਉਹ ਉਹਨਾਂ ਦੀਆਂ ਕਿਰਪਾ ਦੇ ਨਾਲ ਇਹ ਤੋਪਾਂ ਜਿਹੜੀਆਂ ਨੇ ਇਹ ਇਹਨਾਂ ਦੇ ਉੱਤੇ ਲਿਖਿਆ 18 ਮੇਡ ਇਨ ਇੰਗਲੈਂਡ ਤੇ ਸਾਲ ਲਿਖਿਆ 1835 ਇਹ ਤਿੰਨੇ ਤੋਪਾਂ ਪਟਿਆਲੇ ਮਹਾਰਾਜੇ ਦੇ ਕਿਲੇ ਵਿੱਚੋਂ ਕੋਟਾਨ ਕੋਟ ਨਮਨ ਹੈ ਕੋਟਾਨ ਕੋਟ ਨਮਸਕਾਰ ਹੈ ਸਮੂਹ ਸੰਗਤ ਵੱਲੋਂ ਨਾਮਤਾਰੀ ਸੰਗਤ ਵੱਲੋਂ ਵੀ ਹੋਰ ਜਿੰਮੀ ਵੀ ਸਮੂਹ ਸਿੰਘ ਨਾਮ ਤਾਰੀ ਤੋਂ ਇਲਾਵਾ ਨਯੰਗ ਸਿੰਘ ਜਥੇਬੰਦੀਆਂ ਨੇ ਦਮਦਮੀ ਟਕਸਾਲ ਹੈ ਜਿੰਨੀਆਂ ਵੀ ਜਥੇਬੰਦੀਆਂ ਨੇ ਨਾਨਕ ਨਾਮ ਲੇਵਾ ਸਾਰੀਆਂ ਹੀ ਉਹਨਾਂ ਸ਼ਹੀਦਾਂ ਨੂੰ ਨਮਸਕਾਰ ਕਰਦੀਆਂ ਨੇ ਸਾਰਾ ਜਗਤ ਇਹਨਾਂ ਸ਼ਹੀਦਾਂ ਨੂੰ ਨਮਸਕਾਰ ਕਰਦਾ ਰਹੇਗਾ ਪ੍ਰਣਾਮ ਕਰਦੇ ਰਹੇਗਾ ਇਹਨੇ ਸ਼ਬਦ ਪ੍ਰਵਾਨ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਤਾਰੀਖੀ ਪੁਰਾ ਸੁਹਾਗ ਗੁਰਲ ਨੀ ਕੁਰਬਾਨੀਆਂ ਨੂੰ ਯਾਦ ਕਰਦੇ ਅਸੀਂ ਇਸ ਸਮਾਗਮ ਵਿੱਚ ਪਹੁੰਚੇ ਸਤਿਗੁਰੂ ਸੜਕਾਂ ਨਿਸ਼ਾਵ ਵਾਲੇ ਕਿਉਂਕਿ ਮੈਂ ਅੱਜ ਪੱਗਾ ਮੰਨਦਾ ਕਿ ਮੇਰਾ ਹਲਕਾ ਵੀ ਸਾਹਮਣੇ ਇੱਥੇ ਮੇਨ ਕੰਨ ਸਾਹਿਬ ਦਰਵਾਜਾ ਗੰਡਾ ਬਾਬਾ ਜੀ ਖੁਦ ਆਏ ਹੋਏ ਨੇ ਸੋ ਅਸੀਂ ਉਹ ਪੰਜਾਬ ਪ੍ਰਧਾਨ ਅਮਨ ਲੋੜਾ ਦੀ ਕੈਬਨਟ ਮੰਤਰੀ ਉਹ ਵੀ ਆਏ ਸੀ ਜਰਨਲ ਸਹਿਬਾਨ ਐਮ ਐਲ ਏ ਸਹਿਬਾਨ ਪਹੁੰਚੇ ਸੋ ਅਸੀਂ ਹਮੇਸ਼ਾ ਹੀ ਸ਼ਹੀਦਾਂ ਦੇ ਕਰਕੇ ਇੱਥੇ ਅੱਜ ਤੱਕ ਖੜੇ ਹਾਂ ਤੇ ਸ਼ਹੀਦਾਂ ਨੂੰ ਯਾਦ ਕਰਦੇ ਰਵਾਂਗੇ ਸੋ ਅੱਜ ਸੇਵਾਦਾਰ ਬਣ ਕੇ ਨਿਵਾਣੇ ਵੰਟੀ ਜਿਹੜੀ ਮੇਰੀ ਡਿਊਟੀ ਲੱਗੀ ਸੀ ਮੈਂ ਪਹੁੰਚਿਆ ਤੇ ਵਾਦਾ ਕੀਤਾ ਕਿ ਕੋਈ ਵੀ ਮੈਨੂੰ ਉਹ ਕੁਮ ਲਾਉਣਗੇ ਨਾਮ ਤਰ ਇਸ ਸਮਾਜ ਦੇ ਕੋਕਾ ਸਮਾਜ ਦੇ ਸਾਡੇ ਸੰਤ ਜੀ ਸਾਡੇ ਕੋਈ ਸੇਵਾਦਾਰ ਸਾਹਿਬਾਨ ਉਹ ਹਰ ਸੇਵਾ ਨੂੰ ਕੁਮ